ਦੂਜੇ ਦਿਨ ਲੱਗਣਾ ਤੀ ਮੇਲਾ ਉਹ ਸ਼ਹਿਰ ਦੇ। ਉਹ ਸ਼ਹਿਰ ਦਾ ਜਿਹੜਾ ਰਾਜਾ ਸੀ, ਉਹਦਾ ਆਰਡਰ ਸੀਗਾ ਵੀ ਕਿਸੇ ਨੇ ਦੁਕਾਨ ਨਹੀਂ ਬੰਦ ਕਰਨੀ ਮੇਲੇ 'ਚ, ਵੀ ਜੇ ਕਿਸੇ ਦੀ ਚੋਰੀ ਹੁੰਦੀ ਹੈ ਤਾਂ ਚੋਰੀ ਮੈਂ ਭਰੂੰ ਤੇ ਚੋਰ ਫੜਨਾ ਤੁਹਾਡਾ ਕੰਮ ਹੈ, ਡੰਡ ਵੀ ਮੈਂ ਦੂੰ ਉਹਨੂੰ। ਕਹਿੰਦੇ ਵੀ ਠੀਕ ਹੈ। ਜਦੋਂ ਵਿਕਰਮਾਜੀਤ ਬੈਠਾ ਸਾਰੀ ਰਾਤ, ਉਹਨੂੰ ਭੁੱਖ ਲੱਗੀ, ਤੜਕੇ ਦਿਨ ਚੜ੍ਹੇ, ਉਹ ਤਾਂ ਬਾਣੀਆਂ ਬਕਾਤਾ ਸਾਰੇ ਮੇਲੇ 'ਚ ਵਗ ਗਏ, ਦੁਕਾਨਾਂ ਖੁੱਲ੍ਹੀਆਂ। ਉਹ ਮਠਿਆਈ ਵਾਲੀ ਦੁਕਾਨ 'ਤੇ ਵਗ ਗਿਆ। ਕਹਿੰਦਾ ਵਿਕਰਮਾਜੀਤ ਨੇ ਬੋਲ ਮਾਰਿਆ, ਕਹਿੰਦਾ ਭਾਈ ਮਠਿਆਈ ਵਾਲਿਆ, ਮੈਨੂੰ ਭੁੱਖ ਲੱਗਿਆ, ਮੈਨੂੰ ਮਠਿਆਈ ਦੇ। ਜੇ ਦੁਕਾਨ 'ਤੇ ਹੋਊ ਫੇਰ ਹੀ ਬੋਲੂ ਉਹ। ਉਹਨੇ ਮਠਿਆਈ ਚੱਕ ਲਈ, ਉੱਥੇ ਮਾਇਆ ਰੱਖਤੀ ਤੇ ਜਦੋਂ ਮਠਿਆਈ ਖਾਧੀ ਉਹਨੂੰ ਤੇਹ ਲੱਗੀ। ਗਾਂਹ ਪੋ ਵਾਲੇ ਦੇ ਵਗ ਗਿਆ, ਪਾਣੀ ਵਾਲੇ ਦੇ। ਉਹ ਕਹਿੰਦਾ ਬਾਈ ਪਾਣੀ ਦੇ ਯਾਰ ਮੈਨੂੰ। ਉਹ ਵੀ ਭਾਈ ਉੱਥੇ ਮੇਲੇ 'ਚ ਉਹਨੇ ਪਾਣੀ ਪੀਤਾ, ਮਾਇਆ ਰੱਖਤੀ। ਉਹਨੇ ਸੋਚਿਆ ਵੀ ਵਧੀਆ ਚੰਗਾ ਪਲੰਗ ਨੇ, ਸਰਾਮ ਘਰ ਹੈ, ਆਪਾਂ ਸਰਾਮ ਕਰਕੇ ਇੱਥੇ ਮਾਇਆ ਧਰ ਜਾਂਗੇ। ਉਹ ਵੀ ਪਲੰਗ ਤੇ ਪੈ ਗਿਆ, ਰਾਜਾ ਸੌਂ ਗਿਆ। ਸੌਂ ਗਿਆ, ਦਿਨ ਢਲ ਗਿਆ। ਜਦੋਂ ਅੱਖ ਖੁੱਲੀ, ਉਹ ਪਲੰਗ ਤੇ ਨੇ ਮਾਇਆ ਰੱਖਤੀ। ਚੋਰੀ ਤਾਂ ਕਰੀ ਨਾ। ਲੈ ਹੁਣ ਪਹਿਲਾ ਚੋਰ ਜਾਂਦਾ ਫਿਰ ਰਾਜੇ ਦੇ ਕੋਲੇ, ਮਾਇਆ ਚੱਕ ਕੇ ਗੱਲੇ 'ਚ ਮਾਰੀ, ਕਹਿੰਦਾ ਜੀ ਇੰਨੀ ਮਠਿਆਈ ਖਾਧੀ ਕਿ ਮੇਰੀ ਚੋਰੀ ਹੋ ਗਈ। ਪਰਚਾ ਵਗ ਗਿਆ ਰਾਜੇ ਕੋਲੇ। ਤੇ ਇਤਨੇ ਹਜੇ ਮੰਨ ਕੇ ਚੱਲ ਉਹ ਪਰਚਾ ਪੜ੍ਹਦਾ ਹੀ ਆ ਰਾਜਾ, ਇਤਨੇ ਪੋ ਵਾਲੇ ਨੇ ਪਾਤਾ। ਕਹਿੰਦਾ ਜੀ ਇੰਨਾ ਪਾਣੀ ਪੀਤਾ ਗਿਆ, ਚੋਰੀ ਹੋ ਗਿਆ, ਮਾਇਆ ਗੱਲੇ 'ਚ ਮਾਰੀ ਉਹਨੇ। ਹਜੇ ਉਹ ਪਰਚਾ ਹਜੇ ਕੋਲ ਹੀ ਪਿਆ ਰਾਜੇ ਦੇ, ਪਹਿਲੀ ਪੜ੍ਹੀ ਜਾਂਦਾ, ਤੀਜਾ ਫਿਰ ਵਗ ਗਿਆ ਬਿਸਤਰੇ ਵਾਲੇ ਦਾ। ਕਹਿੰਦਾ ਜੀ ਇੰਨਾ ਪਲੰਗ ਤੇ ਮੇਰੇ ਪਿਆ ਬੰਦਾ ਚੋਰੀਓਂ ਮੇਰੀ ਚੋਰੀ ਕੀਤੀ ਹੈ, ਮਾਇਆ ਉਹਨੇ ਵੀ ਨਾ ਦੱਸੀ ਮੈਨੂੰ ਤਾਂ ਅੱਗੇ ਦੇ ਗਿਆ। ਰਾਜਾ ਗੁੱਸੇ 'ਚ ਆ ਗਿਆ ਵੀ ਘੇਰਾ ਦਿਨ ਦੇ ਵਿੱਚ ਤਿੰਨ ਚੋਰੀਆਂ ਕਿਵੇਂ ਹੋਈਆਂ, ਵੀ ਅੱਗੇ ਤਾਂ ਹੋਈਆਂ ਨਹੀਂ ਕਿਤੇ। ਕਹਿੰਦਾ ਵੀ ਚੋਰ ਸ਼ਹਿਰ ਦੇ ਵਿੱਚ ਆ, ਚੋਰ ਭਾਲੋ। ਹੁਣ ਵਿਕਰਮਾਜੀਤ ਉਸੇ ਖੁੰਡੇ ਕੋਲ ਆ ਕੇ ਬਹਿ ਗਿਆ। ਹੁਣ ਕਿ ਜਦੋਂ ਭਾਈ ਉਹ ਜਿਹੜਾ ਪੁੱਛੇ ਸੋਢਿਆ ਆ ਨਾ, ਸੋਢਿਆ ਨਾ, ਕਹਿੰਦੇ ਵੀ ਇਹੀ ਚੋਰ ਆ। ਫਿਰ ਵਿਕਰਮਾਜੀਤ ਨੂੰ ਫੜ ਕੇ ਰਾਜੇ ਦੇ ਹਵਾਲੇ ਕਰਤਾ। ਵਿਕਰਮਾਜੀਤ ਰਾਜੇ ਨੂੰ ਕਹਿੰਦਾ ਜੀ ਮੈਂ ਚੋਰੀ ਨਹੀਂ ਕੀਤੀ, ਮੈਂ ਮਾਇਆ ਧਰੀ ਹੈ। ਉਹ ਕਹਿੰਦਾ ਮਾਇਆ ਤਾਂ ਧਰੀ ਹੈ, ਤੂੰ ਕਹਿੰਦਾ ਖਾਧਾ ਮਠਿਆਈ? ਕਹਿੰਦਾ ਹਾਂਜੀ ਖਾਧੀ ਹੈ। ਕਹਿੰਦਾ ਇਹਦੇ ਹੱਥ ਪੈਰ ਵੱਢ ਕੇ, ਨੱਕ ਵੱਢ ਕੇ ਇਹਨੂੰ ਗੰਦੇ ਨਾਲੇ ਸਿੱਟ ਦਿਓ। ਰਾਜੇ ਨੇ ਆਰਡਰ ਦਿੱਤਾ। ਵਿਕਰਮਾਜੀਤ ਦੇ ਉਹਨਾਂ ਨੇ ਦੋਨੇ ਹੱਥ ਵੱਢੇ, ਦੋਨੇ ਪੈਰ ਵੱਢੇ, ਨੱਕ ਵੱਢ ਕੇ ਗੰਦੇ ਨਾਲੇ ਸਿੱਟਤਾ। ਵਿਕਰਮਾਜੀਤ ਉੱਥੇ ਕੁਰਲਾਉਂਦਾ ਤੜਫਦਾ। ਉਧਰੋਂ ਤੇਲੀਆਂ ਦੇ ਨਹੀਂ ਤੇ ਹੈਗੀ ਔਲਾਦ। ਤੇਲਣ ਕਹਿੰਦੀ ਆਪਣੇ ਔਲਾਦ ਨਹੀਂ ਹੈਗੀ, ਜਿਹੜੇ ਡੰਡੀਆਂ ਨੂੰ ਡੰਡ ਲਾਇਆ ਜੇ ਆਪਾਂ ਨੂੰ ਲੋਟ ਕਰ ਲਈਏ, ਟੁੰਡਾ ਤਾਂ ਆਪਣੇ ਘਰੇ ਦਾ ਬੈਠਾ ਰਹੂ, ਆਪਾਂ ਨੂੰ ਮਾਂ ਪਿਓ ਦਾ ਕਹੂ। ਕਹਿੰਦਾ ਰਾਜੇ ਦਾ ਡੰਡਾ ਹੈ। ਕਹਿੰਦੀ ਕੁਛ ਨਹੀਂ ਹੁੰਦਾ, ਪੁੱਛ ਕੇ ਰਾਜੇ ਨੂੰ। ਉਹ ਰਾਜੇ ਕੋਲੇ ਵਗ ਗਿਆ, ਕਹਿੰਦਾ ਮਹਾਰਾਜ ਜੀ ਜਿਹੜਾ ਤੁਸੀਂ ਡੰਡੀਆਂ ਨੂੰ ਡੰਡ ਲਾਇਆ, ਜੇ ਇਸ ਨੂੰ ਚੱਕ ਲਈਏ, ਸੇਵਾ ਕਰ ਲਈਏ। ਕਹਿੰਦਾ ਭਾਈ ਮੈਂ ਤਾਂ ਆਪਦਾ ਡੰਡ ਲਾਉਣਾ ਤੀ, ਕਰ ਲਓ। ਉਹਨਾਂ ਨੇ ਭਾਈ ਸੇਵਾ ਕਰ ਲਈ। ਉਹਨੇ ਤੇਲੀ ਨੇ ਕਿਹਾ ਉਹਨੂੰ, ਕਹਿੰਦਾ ਭਾਈ ਐਂ ਕਰ ਹੁਣ ਤੇਲ ਦੀ ਕੜਾਹੀ ਬਾਲ ਲੈ। ਤੇਲ ਦੀ ਕੜਾਹੀ ਬਾਲੀ, ਉਹ ਫੜਿਆ ਕਰੇ ਟੁੰਡ ਵਿੱਚ ਕਰ ਦਿਆ ਕਰੇ, ਪਰ ਚਟ ਚਟ ਕਰਕੇ ਮੱਚ ਮੱਚ ਜਾ ਕਰੇ, ਲਹੂ ਬੰਦ ਹੋ ਜੇ। ਪੰਜੇ ਟੁੰਡ ਬਣਾ ਲਏ ਉਹਨੇ।
ਬੈਠਾ ਰਿਹਾ, ਇੱਕ ਦਿਨ ਸੋਚਿਆ ਨੇ ਜਦੋਂ ਲੋਟ ਹੋ ਗਿਆ ਜਮਾਂ ਵਿਕਰਮਾਜੀਤ ਨੇ ਵੀ ਯਾਰ ਹੁਣ ਪੰਡਤ ਦਾ ਕੀ ਪਤਾ ਕਿੱਥੇ ਹੋਊਗਾ। ਹੁਣ ਭਾਈ ਪੰਡਤ ਵੀ ਬਰਮਾ ਦਾ ਪੱਕਾ ਜਾਣ ਦਿੱਤੀ ਖੂਹ ਤੋਂ ਹੱਲਿਆ ਨਹੀਂ। ਉਹ ਕਹਿੰਦਾ ਓਏ, ਜਦੋਂ ਭਈ ਉਹ ਲੱਗ ਗਿਆ ਕਰਨਾ, ਉਹ ਕਹਿੰਦਾ ਬਾਪੂ ਯਾਰ ਮੈਂ ਤੁਸੀਂ ਟਾਈਮ ਦਾ ਬੋਝ ਬਣ ਗਿਆ। ਕਹਿੰਦਾ ਐਂ ਕਰ, ਮੈਨੂੰ ਇਹ ਤੇ ਬਹਾ ਪੱਟ ਤੇ ਕੋਲੂ ਹੱਕੂ ਮੈਂ ਮੇਰੇ ਟੁੰਡ ਨਾਲ ਪੁਰਾਣੀ ਬੰਨ ਦੇ। ਉਹ ਕਹਿੰਦਾ ਪੁੱਤ ਡਿੱਗਣਾ ਪਈ। ਕਹਿੰਦਾ ਨਹੀਂ ਕੁਛ ਨਹੀਂ ਹੁੰਦਾ। ਬਹਿ ਗਿਆ ਭਾਈ। ਵਿਕਰਮਾਜੀਤ ਨੇ ਜਦੋਂ ਰਾਤ ਦੇ ਦਸ ਗਿਆਰਾਂ ਵੱਜ ਗਏ, ਜਿਹੜੀ ਆਪਾਂ ਦੀਪਮਾਲਾ ਲਾਉਣੇ ਆ ਦੀਵਾਲੀ ਨੂੰ ਜਾਂ ਕਿਸੇ ਤਿੱਥ ਤਿਉਹਾਰ ਨੂੰ, ਉਹ ਰੋਸ਼ਨੀ ਵਿਕਰਮਾਜੀਤ ਨੇ ਤਿਆਰ ਕਰੀ ਤੀ। ਉਦੋਂ ਉਹਨੇ ਬਾਣੀ ਪੜ੍ਹੀ ਤੀਗੀ ਦੀਪਮਾਲਾ, ਸਾਰੇ ਸ਼ਹਿਰ ਦੇ ਵਿੱਚ ਰੋਸ਼ਨੀ ਹੋ ਗਈ। ਜਿਹੜੀ ਉਹ ਰਾਜੇ ਦੀ ਕੁੜੀ ਸੀ, ਉਹ ਕਹਿੰਦੀ ਬਾਂਦੀ ਦੀਵਾ ਬੁਝਾ। ਉਹ ਕਹਿੰਦੀ ਜੀ ਦੀਵਾ ਤਾਂ ਮੈਂ ਹੁਣ ਬੁਝਾਇਆ। ਕਹਿੰਦੀ ਮੇਰੇ ਸਾਹਮਣੇ ਬੁਝਾ। ਜਦੋਂ ਨੇ ਦੀਵਾ ਬੁਝਾਇਆ, ਹਜੇ ਬਾਂਦੀ ਨੇ ਪਲੰਘ ਤੇ ਪੈਰ ਧਰਿਆ ਵੀ ਨਹੀਂ, ਦੀਵਾ ਫੇਰ ਚੱਲ ਪਿਆ। ਉਹ ਕਹਿੰਦੀ ਬਾਂਦੀ ਦੀਵਾ ਫੇਰ ਚੱਲ ਪਿਆ। ਕਹਿੰਦੀ ਹਾਂ ਜੀ ਮੈਂ ਬੁਝਾ ਕੇ ਤਾਂ ਗਈ ਐ। ਉਹਨੇ ਰਾਣੀ ਨੇ ਉੱਠ ਕੇ ਆਪ ਬੁਝਾਇਆ। ਜਦੋਂ ਰਾਣੀ ਨੇ ਪਿੱਠ ਘੁਮਾਈ, ਦੀਵਾ ਫੇਰ ਚੱਲ ਪਿਆ। ਕਹਿੰਦੀ ਐਂ ਦੇਖ ਦੀਪਮਾਲਾ ਚੱਲਦੀ ਹੈ, ਜਿਹਦੇ ਮਰਜ਼ੀ ਘਰੇ ਚੱਲਦੀ ਹੈ, ਦੇਖ ਕਿੱਥੋਂ ਚ ਆਉਂਦੀ ਹੈ ਇਹ। ਕਹਿੰਦੀ ਜੀ ਤੇਲੀਆਂ ਦੇ ਘਰੋਂ ਆਵਾਜ਼ ਆ ਰਹੀ ਹੈ। ਕਹਿੰਦੀ ਕੋਈ ਨਾ ਪਾ ਜਾ ਫਿਰ। ਉਹਨੇ ਰਾਜੇ ਦੀ ਕੁੜੀ ਨੇ ਉਹ ਆਵਾਜ਼ ਸੁਣ ਕੇ ਆਪਣਾ ਪਤੀ ਮੰਨ ਲਿਆ ਅੰਦਰੋਂ ਵਿਕਰਮਾਜੀਤ ਨੂੰ। ਦੂਜੇ ਦਿਨ ਭਾਈ ਆਈ ਉਹਦੀ ਮੰਨ ਕੇ ਚੱਲ ਦੂਸਰਾ ਦਿਨ ਫੇਰ ਹੋ ਗਿਆ। ਉਹਨੇ ਉਵੇਂ ਜ਼ਿਕਰੀ ਫੇਰ ਟੁੰਡਰਾ ਪਾਣੀ ਬਣਾ ਬਣਾ ਲਈ। ਜਦੋਂ ਦਸ ਗਿਆਰਾਂ ਵੱਜ ਗਏ, ਉਹਨੇ ਦੀਪਮਾਲਾ ਬੰਦ ਕਰਤੀ, ਮੇਘਮਾਲਾ ਰਚਾਤੀ। ਜਦੋਂ ਮੇਘਮਾਲਾ ਰਚਾਤੀ ਉਹਨੇ ਉਹਨੇ ਭਾਈ ਦਲਾ ਚੱਲ ਪਈ, ਬਾਰਿਸ਼ ਸ਼ੁਰੂ ਹੋ ਗਈ। ਜਦੋਂ ਬਾਰਿਸ਼ ਸ਼ੁਰੂ ਹੋ ਗਈ, ਕਹਿੰਦਾ ਓਏ ਲੱਗ ਗਿਆ ਮੀਂਹ ਪੈਣਾ। ਉਹ ਕਹਿੰਦੀ ਦੇਖ ਮੀਂਹ ਪੈਂਦਾ ਬਾਂਦੀ ਆਵਾਜ਼ ਕਿੱਥੋਂ ਦੀ ਹੈ, ਮੇਘਮਾਲਾ ਰਚਦੀ ਹੈ। ਕਹਿੰਦੀ ਜੇ ਤਾਂ ਤੇਲੀਆਂ ਦੇ ਘਰੋਂ ਹੀ ਫੇਰ ਆਉਂਦੀ ਹੈ। ਕਹਿੰਦੀ ਫੇਰ ਪੈ ਜਾ, ਅੱਜ ਤੋਂ ਮੇਰਾ ਪਤੀ ਹੈ ਇਹ। ਕਹਿੰਦੀ ਜੇ ਤਾਂ ਉਹ ਆ ਜਿਹਨੂੰ ਡੰਡ ਲੱਗਿਆ। ਕਹਿੰਦੀ ਕੋਈ ਗੱਲ ਨਹੀਂ ਚੱਲ ਭਾਈ। ਕਹਿੰਦੀ ਵੀ ਉਹ ਆਪਦੇ ਪਿਤਾ ਨੂੰ ਕਹਿੰਦੀ ਪਿਤਾ ਮੇਰਾ ਪਤੀ ਮੈਨੂੰ ਤੇ ਆ ਗਿਆ, ਸਾਰੇ ਸ਼ਹਿਰ ਨੂੰ ਗਲੀ ਲੰਘਾ ਦਿਓ, ਜਿਹੜਾ ਮੇਰਾ ਪਤੀ ਹੋਇਆ ਮੈਂ ਆਪੇ ਸਿਆਣ ਲੂੰ। ਅੱਗੇ ਅੰਗੋ ਦੀ ਕਟੋਰੀ ਸਿਰ 'ਚ ਪਾਉਂਦੇ ਹੁੰਦੇ, ਜਿਵੇਂ ਆਪਣੇ ਅੰਬਰ ਤਿਆਰ ਕਰਕੇ ਪਾਉਂਦੇ ਨੇ, ਉਦੋਂ ਵਿਆਹ ਵਿਆਹ ਹੁੰਦਾ ਰਾਜਿਆਂ ਦੇ। ਅੰਗੋ ਦੀ ਕਟੋਰੀ ਉਹਨੇ ਤਿਆਰ ਕਰ ਲਈ ਤੇ ਸਾਰੇ ਲੰਘ ਕੇ ਕਹਿੰਦੇ ਵੀ ਕੋਈ ਰਿਹਾ ਤਾਂ ਨਹੀਂ। ਰਾਜੇ ਦੀ ਕੁੜੀ ਖੜੀ ਰਹੀ। ਕਹਿੰਦੇ ਜੀ ਇੱਕ ਡੰਡੀਆ ਰਹਿ ਗਿਆ ਜਿਹਨੂੰ ਆਪਾਂ ਡੰਡ ਲਾਇਆ। ਕਹਿੰਦਾ ਫਿਰ ਉਹਨੂੰ ਵੀ ਲਿਆਓ। ਜਦੋਂ ਲੰਘਾਉਣ ਲੱਗੇ ਉਹਨੇ ਸਿਰ 'ਚ ਪਾਤੀ ਅੰਗੋ ਦੀ ਕਟੋਰੀ, ਪਤੀ ਮੰਨ ਲਿਆ, ਮਹਿਲੀਂ ਚੜ੍ਹਾ ਲਿਆ। ਰਾਜੇ ਨੇ ਸੋਚਿਆ ਵੀ ਆਪਾਂ ਡੰਡ ਲਾਇਆ, ਇਹ ਤਾਂ ਕੁੜੀ ਨੂੰ ਇਦੋਂ ਵੀ ਵੱਡਾ ਡੰਡ ਲੱਗ ਗਿਆ, ਖਾ ਇਹ ਨਹੀਂ ਸਕਦਾ, ਤੁਰ ਇਹ ਨਹੀਂ ਸਕਦਾ, ਬੜਾ ਦੋਸ਼ ਖੜਾ ਹੋਇਆ। ਇੱਕ ਤਾਂ ਰਾਜੇ ਨੂੰ ਇਹ ਟੈਨਸ਼ਨ ਹੋ ਗਈ।
ਚੱਲੀ ਜਾਂਦੇ, ਤੂੰ ਨਾ ਰੋਕ।
ਤੇ ਉਹ ਕਹਿੰਦਾ ਰਾਜੇ ਨੂੰ, ਕਹਿੰਦਾ ਜਦੋਂ ਨੂੰ ਭਾਈ ਮੰਨ ਕੇ ਚੱਲ ਹੋ ਗਿਆ, ਦੋ ਟੇਸ਼ਨ ਹੋ ਗਈਆਂ ਹੁਣ ਤਾਂ। ਇੱਕ ਤਾਂ ਮੁੰਡੇ ਉਹਦੀ ਉਹਦੀ ਪ੍ਰਾਹੁਣੇ ਦੀ ਹੋ ਗਈ ਵੀ ਡੰਡੀ ਐ, ਦੂਜੀ ਹੋ ਗਈ ਉਹਨੂੰ ਤਨ ਝਗੜਾ ਆ ਗਿਆ ਚਾਰ ਚੀਜ਼ਾਂ ਦਾ। ਹੋਣੀ ਤਾਂ ਕਹਿੰਦੀ ਮੈਂ ਵੱਡੀ ਐ, ਮਾਇਆ ਕਹਿੰਦੀ ਮੈਂ ਵੱਡੀ ਐ, ਰੂਪ ਕਹਿੰਦਾ ਮੈਂ ਵੱਡਾ ਐ, ਅਕਲ ਕਹਿੰਦੀ ਮੈਂ ਵੱਡੀ ਐ। ਲੈ ਹੁਣ ਦੱਸੋ ਇਹਦੇ ਕਿਹੜਾ ਵੱਡਾ ਹੋਊਗਾ? ਉਹ ਜਦੋਂ ਭਈ ਰਾਜੇ ਕੋਲੇ ਆ, ਜੇ ਤਾਂ ਹੁਣ ਰਾਜਾ ਕਹਿੰਦਾ ਵੀ ਹੋਣੀ ਵੱਡੀ ਐ ਤਾਂ ਤਾਂ ਮਾਇਆ ਨਹੀਂ ਰਹਿੰਦੀ, ਮਾਇਆ ਬਿਨਾਂ ਰਾਜ ਨਹੀਂ ਚੱਲਦਾ। ਜੇ ਰੂਪ ਨੂੰ ਕਹਿੰਦਾ ਨਾ ਰੂਪ ਜਾਂਦਾ ਉੱਤੋਂ, ਨਾਲੇ ਅਕਲ ਜਾਂਦੀ ਆ ਕੋਲੋਂ, ਅਕਲ ਬਿਨਾਂ ਫੇਰ ਨਹੀਂ ਰਾਜ ਚੱਲਦਾ। ਹੁਣ ਚਾਰਾਂ ਦਾ ਸੰਸਾ ਹੋ ਗਿਆ ਵੀ ਕਿਹਨੂੰ ਵੱਡੀ ਕਰਾਂ ਇਹਦੇ ਚੋਂ। ਰਾਜਾ ਤਾਂ ਰੋਟੀ ਛੱਡ ਗਿਆ, ਇੱਕ ਤਾਂ ਕੁੜੀ ਦਾ ਸੰਸਾ, ਬਾਕੀ ਚਾਰਾਂ ਦਾ ਉਹਨਾਂ ਦਾ ਸੰਸਾ। ਉਹ ਕਹਿੰਦਾ ਓਏ ਆ ਰਾਣੀ ਨੂੰ ਕਹਿੰਦਾ, ਉਹ ਜਿਹੜਾ ਡੰਡੀਆ ਤੀ, ਕਹਿੰਦਾ ਰਾਣੀ, ਕਹਿੰਦੀ ਹਾਂਜੀ। ਕਹਿੰਦਾ ਪਿਤਾ ਨੂੰ ਕਾਹਦਾ ਸੰਸਾ ਹੈ, ਰੋਟੀ ਕਿਉਂ ਨਹੀਂ ਖਾਂਦਾ? ਕਹਿੰਦੀ ਜਿਹਨੂੰ ਐ ਸੰਸਾ ਹੋਊ ਵੀ ਇਹਦਾ ਮੇਰਾ ਕੁੜੀ ਨੇ ਬਾਹਰ ਭਾਲਿਆ, ਜਿਹੜਾ ਡੰਡੀਆ ਭਾਲ ਲਿਆ। ਕਹਿੰਦਾ ਨਾ ਇਹ ਸੰਸਾ ਨਹੀਂ, ਸੰਸਾ ਹੋਰ ਹੈ। ਕਹਿੰਦਾ ਤੂੰ ਪੁੱਛ। ਉਹਨੇ ਜਦੋਂ ਪੁੱਛਿਆ, ਕਹਿੰਦੀ ਪਿਤਾ ਤੈਨੂੰ ਕਾਹਦਾ ਸੰਸਾ ਹੈ? ਕਹਿੰਦਾ ਪੁੱਤ ਇੱਕ ਸੰਸਾ ਮੈਂ ਦੱਸਦਾ, ਦੋ ਨੇ। ਕਹਿੰਦੀ ਪਿਤਾ ਦੋਨੀ ਦੱਸ ਦੇ। ਕਹਿੰਦਾ ਇੱਕ ਸੰਸਾ ਤਾਂ ਮੈਨੂੰ ਇਹ ਹੈ ਵੀ ਤੈਨੂੰ ਡੰਡੀਆ ਮਿਲ ਗਿਆ, ਸਾਰੀ ਉਮਰ ਦਾ ਡੰਡਾ ਹੈ। ਦੂਜਾ ਸੰਸਾ ਮੈਨੂੰ ਇਹ ਹੋ ਗਿਆ, ਮੇਰੇ ਕੋਲ ਚਾਰ ਚੀਜ਼ਾਂ ਦਾ ਝਗੜਾ ਹੈ, ਚਾਰਾਂ ਦੀ ਲੋੜ ਹੈ। ਰਾਜ ਦੇ ਵਿੱਚ ਚਾਰੇ ਚੀਜ਼ਾਂ ਦੀ ਲੋੜ ਹੈ, ਅਕਲ ਦੀ ਵੀ ਲੋੜ ਹੈ, ਅਕਲ ਬਿਨਾਂ ਨੀ ਰਾਜ ਚੱਲਦਾ, ਰੂਪ ਨਹੀਂ ਬਿਨਾਂ ਵੀ ਲੋੜ ਰਾਜ ਹੈ, ਕਿ ਜੇ ਬੰਦਾ ਸੋਹਣਾ ਸੁਨੱਖਾ ਹੋਊ ਫੇਰ ਹੀ ਰਾਜ ਤੇ ਬਹਿੰਦਾ ਚੰਗਾ ਲੱਗੂ। ਤੇ ਹੋਣੀ ਦੀ ਵੀ ਲੋੜ ਹੈ, ਉਹ ਹੋਣੀ ਕਦੋਂ ਵੀ ਆ ਸਕਦੀ ਹੈ। ਮਾਇਆ ਬਿਨਾਂ ਵੀ ਰਾਜ ਚੱਲਦਾ। ਚਾਰ ਚੀਜ਼ਾਂ ਚਾਹੀਦੀਆਂ ਨੇ। ਉਹ ਕਹਿੰਦਾ ਵੀ ਐਂ ਕਰ, ਕਹਿੰਦੀ ਇਹ ਫਿਰ ਮੇਰੇ ਪਤੀ ਨਾਲ ਮੈਂ ਗੱਲ ਕਰਦੀ ਹਾਂ ਜਾ ਕੇ। ਕਹਿੰਦੀ ਪਤੀ ਪਰਮੇਸ਼ਰ? ਕਹਿੰਦਾ ਹਾਂ। ਕਹਿੰਦੀ ਬ- ਪਿਤਾ ਕੋਲੇ ਤਾਂ ਆਹ ਝਗੜਾ ਆ ਗਿਆ। ਕਹਿੰਦਾ ਐਂ ਕਰ, ਐਂ ਕਹਿੰਦੇ ਵੀ ਉਹ ਪਰਚਾ ਮੇਰੇ ਕੋਲੇ ਦੇ ਦੇ, ਇਹਨਾਂ ਨੂੰ ਮੈਂ ਵੱਡੇ ਕਰੂੰ। ਕਹਿੰਦਾ ਵੀ ਚੰਗਾ। ਉਹਨੂੰ ਕਹਿੰਦਾ ਵੀ ਉਹਨੇ ਪਰਚਾ ਲਿਖ ਕੇ ਦਿੱਤਾ, ਮੇਰਾ ਜਮਾਈ ਲੋਟ ਕਰੂ ਪਈ ਤੁਹਾਨੂੰ, ਕਿਹੜਾ ਵੱਡਾ ਤੁਹਾਡੇ ਚੋਂ ਕਿਹੜਾ ਛੋਟਾ ਮੈਨੂੰ ਤਾਂ ਪਤਾ ਨਹੀਂ। ਹੁਣ ਆ ਗਿਆ, ਮਾਇਆ ਨੂੰ ਕਹਿੰਦਾ ਵੀ ਤੈਂ ਵੱਡੀ ਹੋਣਾ ਹੈ? ਕਹਿੰਦੀ ਹਾਂ। ਕਹਿੰਦਾ ਮੇਰਾ ਇੱਕ ਅੰਗ ਲੋਟ ਕਰ ਦੇ, ਨੱਕ ਲੋਟ ਕਰ ਦੇ। ਉਹਨੇ ਕਰਤਾ। ਕਹਿੰਦਾ ਹੋ ਉੱਥੇ ਬਹਿ ਜਾ, ਤੈਨੂੰ ਵੱਡੀ ਕਰ ਦੂੰ। ਅਕਲ ਨੂੰ ਕਹਿੰਦਾ ਤੈਂ ਵੱਡੀ ਹੋਣੀ ਹੈ? ਕਹਿੰਦੇ ਹਾਂ। ਕਹਿੰਦਾ ਮੇਰਾ ਇੱਕ ਹੱਥ ਲੋਟ ਕਰ ਦੇ, ਤੈਨੂੰ ਵੱਡੀ ਕਰ ਦੂੰ। ਉਹਨੇ ਵੀ ਇੱਕ ਹੱਥ ਲੋਟ ਕਰਤਾ। ਕਹਿੰਦਾ ਹੋ ਉੱਥੇ ਬਹਿ ਜਾ, ਤੈਨੂੰ ਵੱਡੀ ਕਰ ਦੂੰ। ਰੂਪ ਨੂੰ ਕਹਿੰਦਾ ਤੂੰ ਵੱਡਾ ਹੋਣਾ ਹੈ? ਕਹਿੰਦਾ ਹਾਂ। ਕਹਿੰਦਾ ਤੂੰ ਮੇਰੇ ਦੂਜਾ ਹੱਥ ਲੋਟ ਕਰ ਦੇ, ਤੈਨੂੰ ਵੱਡਾ ਕਰ ਦੂੰ। ਉਹਨੇ ਦੂਜਾ ਹੱਥ ਲੋਟ ਕਰਤਾ। ਜਿਹੜੀ ਹੋਣੀ ਤੀ, ਹੋਣੀ ਨੂੰ ਕਹਿੰਦਾ ਤੈਂ ਵੱਡੀ ਹੋਣਾ ਹੈ? ਕਹਿੰਦੀ ਹਾਂ। ਕਹਿੰਦਾ ਮੇਰਾ ਦੋਨੇ ਪੈਰ ਲੋਟ ਕਰ ਦੇ, ਤੈਨੂੰ ਵੱਡੀ ਕਰ ਦੂੰ। ਉਹਨੇ ਭਾਈ ਦੋਨੇ ਪੈਰ ਸਰਜੀਤ ਕਰਤੇ। ਕਹਿੰਦਾ ਲੈ ਹੁਣ ਆ ਜਾਓ ਫਿਰ, ਮੈਂ ਕਿਹਨੂੰ ਵੱਡਾ ਕਰੂੰਗਾ? ਮਾਇਆ ਨੂੰ ਕਹਿੰਦਾ ਜਦੋਂ ਮੈਂ ਬਾਣੀਏ ਦੀ ਹੱਟ 'ਚ ਧਰੀ ਤੋਂ ਤਾਂ ਗਵਾਹੀ ਕਿਉਂ ਨਾ ਦਿੱਤੀ? ਮੈਨੂੰ ਡੰਡ ਨਹੀਂ ਤੀ ਲੱਗਦਾ। ਤੂੰ ਉਹਦੀ ਕਹਿੰਦੀ ਜੀ ਕਿ ਮੈਂ ਚੋਰੀ ਨਹੀਂ ਕਰੀ, ਆ ਪਈਆਂ ਮੈਂ ਗੱਲੇ 'ਚ, ਬੋਲੀ ਨਾ ਤੂੰ ਹਟ ਪਿੱਛੇ। ਕਹਿੰਦਾ ਛੋਟੀਆਂ ਤੂੰ ਤੂੰ ਆਕਲ ਨੂੰ ਕਹਿੰਦਾ, ਜਦੋਂ ਮੈਂ ਖੂਹ ਚ ਉਤਰਦਾ ਸੀ ਉਦੋਂ ਕਿੱਥੇ ਕੀਤੀ ਤੂੰ? ਉਦੋਂ ਨਾ ਹੀ ਮੈਨੂੰ ਇਹ ਖੂਹ ਚ ਨਾ ਉਤਰ, ਗਾਹਾਂ ਖਤਰਾ ਹੈ, ਚੱਲ ਪਿੱਛੇ ਹਟ। ਕਹਿੰਦਾ ਤੂੰ ਵੀ ਛੋਟੀ ਆਂ। ਰੂਪ ਨੂੰ ਕਹਿੰਦਾ, ਉਹ ਜਦੋਂ ਮੈਂ ਗੰਦੇ ਨਾਲੇ 'ਚ ਪਿਆ ਸੀ, ਕਿੱਧਰ ਗਿਆ ਸੀ ਤੂੰ ਉਦੋਂ? ਉਦੋਂ ਨਾ ਆਇਆ ਮੇਰੇ ਕੋਲੇ, ਤੂੰ ਵੀ ਛੋਟਾ। ਕਹਿੰਦਾ ਹੋਣੀ ਨੂੰ ਕਹਿੰਦਾ ਤੂੰ ਵੱਡੀ ਐ। ਕਹਿੰਦੀ ਕਿਵੇਂ? ਕਹਿੰਦਾ ਇੰਨਾ ਕੁਛ ਕਰਕੇ ਫੇਰ ਵੀ ਮੇਰੇ ਤੇ ਮਿਹਰਬਾਨ ਹੋ ਗਈ ਤੂੰ। ਹੋਣੀ ਨੂੰ ਕਹਿੰਦਾ ਤੂੰ ਵੱਡੀ ਐ, ਪਹਿਲਾਂ ਤਾਂ ਤੈਂ ਮੇਰੇ ਨਾਲ ਕੰਮ ਕਰਾਇਆ, ਫਿਰ ਉਸੇ ਹੋਣੀ ਨੇ ਰਾਜੇ ਦੀ ਕੁੜੀ ਨਾਲ ਵਿਆਹਿਆ। ਕਹਿੰਦਾ ਤੂੰ ਵੱਡੀ ਐ। ਜਦੋਂ ਉਹ ਕਹਿੰਦਾ ਭਾਈ ਵਿਕਰਮਾਜੀਤ ਰਾਜਾ ਤੁਰਨ ਲੱਗਿਆ, ਉਹ ਕਹਿੰਦਾ ਜੀ ਪਿਤਾ ਅਸੀਂ ਜਾਣਾ ਹੈ। ਉਹ ਕਹਿੰਦਾ ਜੀ ਮੰਗ ਲੈ, ਕੀ ਮੰਗਣਾ ਹੈ? ਉਹ ਕਹਿੰਦਾ ਮੈਨੂੰ ਮਣੀ ਦੇ ਦਿਓ। ਵਿਕਰਮਾਜੀਤ ਕੋਲੇ ਸਾਰੀ ਉਮਰ ਮਣੀ ਨਹੀਂ ਤੀ ਮਿਲੀ ਰਾਜੇ ਦੀ, ਉਹ ਮਣੀ ਉਹ ਰਾਜੇ ਤੋਂ ਹਾਸਲ ਕਰੀ ਫਿਰ ਉਹਨੇ। ਉਹ ਕਹਿੰਦਾ ਮਣੀ ਦੇ ਸਿਰ ਤੇ ਰਾਜ ਚੱਲਦਾ, ਕਹਿੰਦਾ ਕਾਸੇ ਸਿਰ ਤੇ ਚੱਲਦਾ, ਜਾਂ ਤਾਂ ਮੈਨੂੰ ਬਚਣ ਨਾ ਦਿੰਦਾ ਜਾਂ ਮੈਨੂੰ ਮਣੀ ਦੇ ਦੇ। ਉਹਨੇ ਮਣੀ ਦੇਤੀ, ਹੱਥ ਤੇ ਧਰੀ ਮਣੀ, ਤਾਂ ਆ ਗਿਆ। ਤਾਂ ਆ ਕੇ ਉਹ ਦੇਖਿਆ ਅੱਡੋ ਅੱਡ ਪਈਆਂ ਹੱਡੀਆਂ ਖਿੰਡੀਆਂ, ਘੋੜੇ ਦੀਆਂ ਅੱਡ ਪਈਆਂ ਤੇ ਪੰਡਤ ਦੀਆਂ ਅੱਡ ਪਈਆਂ। ਉਹ ਕਹਿੰਦਾ ਰਾਣੀ ਹੱਡੀ ਨਾਲ ਹੱਡੀ ਨਾ ਲੱਗ ਜੇ, ਕਹਿੰਦਾ ਕਿਸੇ ਦੀ ਹੋਰ ਆ, ਆਹ ਹੱਡੀਆਂ ਦੀ ਢੇਰੀ ਤੂੰ ਲਾ ਦੇ, ਇਹਦੀ ਮੈਂ ਲਾ ਦਿੰਦਾ। ਕਹਿੰਦਾ ਕਿਉਂ? ਕਹਿੰਦਾ ਅਮੀ ਜਲ ਕਾਹਦਾ ਲਿਆਂਦਾ ਆਪਾਂ? ਜਿਹੜਾ ਅਮੀ ਜਲ ਲਿਆਂਦਾ, ਮਣੀ ਲਿਆਂਦੀ ਆ, ਉਹ ਕਿਸੇ ਗੱਲ ਦੇ ਖਾਤਰ ਨਹੀਂ ਲਿਆਂਦੀ ਆ। ਮੈਂ ਮਣੀ ਨਾਲ ਤਾਂ ਆਪਾਂ ਤਾਹਾਂ ਚੜ੍ਹਨਾ ਸੀ, ਅਮੀ ਜਲ ਨਹੀਂ ਬਚਾਉਣੇ ਨੇ। ਉਦੋਂ ਕਹਿੰਦੇ ਫਿਰ ਉਹ ਰਾਣੀ ਤੋਂ ਕਿਤੇ ਧੋਖੇ ਨਾਲ ਹੱਡੀ ਬੰਦੇ ਦੀ ਹੱਡੀ ਚ ਡਿੱਗ ਪਈ, ਘੋੜੇ ਘੋੜੇ ਦੀ ਹੱਡੀ।